ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Prime Savera, ਮੈਂ ਜਸਵਿੰਦਰ ਸਿੰਘ ਡਾਂਗੀਆਂ। ਦੋਸਤੋ, ਜਿਸ ਤਰ੍ਹਾਂ ਆਪਾਂ ਪਿਛਲੇ ਦਿਨ ਦੇਖਿਆ ਕਿ ਤਰਨਤਾਰਨ ਏਰੀਆ ਜਾਂ ਹੋਰ ਏਰੀਏ ਦੇ ਵਿੱਚ ਜਿਸ ਤਰ੍ਹਾਂ ਹੜ੍ਹ ਆਏ ਸੀਗੇ ਤੇ ਲੋਕ ਕਾਫੀ ਨੁਕਸਾਨ ਹੋ ਚੁੱਕਿਆ ਸੀਗਾ। ਸੋ ਅੱਜ ਅਸੀਂ ਤਰਨਤਾਰਨ ਏਰੀਏ ਵਿੱਚ ਪਹੁੰਚੇ ਹਾਂ, ਜਿੱਥੇ ਹੜ੍ਹ ਤੋਂ ਪ੍ਰਭਾਵਿਤ ਲੋਕ ਨੇ ਉਹਨਾਂ ਨੂੰ ਮਿਲਣ ਦੇ ਲਈ। ਸੋ ਲੁਧਿਆਣੇ ਦੇ ਵਿੱਚੋਂ ਤੇ ਨਾਲ ਜੋ ਮਾਜਰੀ ਪਿੰਡ ਹੈ, ਉੱਥੋਂ ਜੋ ਇੱਥੇ ਨੌਜਵਾਨ ਆਏ ਨੇ, ਸੋ ਹੜ੍ਹ ਪ੍ਰਭਾਵਿਤ ਜੋ ਪਿੰਡ ਨੇ ਉਹਨਾਂ ਦਾ ਜਾਇਜ਼ਾ ਲੈਣ ਲਈ ਕਿ ਵੀ ਆਖਰ ਇੱਥੇ ਲੋਕਾਂ ਨੂੰ ਕੀ ਜ਼ਰੂਰਤ ਹੈਗੀ ਆ, ਰਾਸ਼ਨ ਦੀ ਜ਼ਰੂਰਤ ਆ, ਡੀਜ਼ਲ ਦੀ ਜ਼ਰੂਰਤ ਆ ਜਾਂ ਖਾਦ ਦੀ ਜ਼ਰੂਰਤ ਆ, ਉਸ ਬਾਰੇ ਇਹ ਜੋ ਪਿੰਡ ਮਾਜਰੀ ਦੇ ਨੌਜਵਾਨ ਇੱਥੇ ਪਹੁੰਚੇ ਨੇ। ਸੋ ਅਸੀਂ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚੇ ਹਾਂ, ਜਿੱਥੇ ਇੱਕ ਬਾਬਾ ਜੀ ਹੈ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿਹੜੀ ਜਗ੍ਹਾ ਵਾ ਤੇ ਇੱਥੇ ਜੋ ਆਪਣੇ ਕੀ ਆ, ਜੋ ਹੜ੍ਹ ਪ੍ਰਭਾਵਿਤ ਲੋਕ ਸੀਗੇ ਜਾਂ ਪਿੰਡ ਦੇ ਵਿੱਚ ਕਿੰਨਾ ਕੁ ਇੱਥੇ ਪਾਣੀ ਆ ਚੁੱਕਿਆ ਜੀ?
ਵੈਸੇ ਤਾਂ ਪੱਕੇ ਨਾਂ ਦਾ ਮੈਨੂੰ ਇਸ ਪਿੰਡ ਦੇ ਕਾਲੇ ਕੇ ਥਾੜੀ ਵਾਦਾ ਹੈਂ, ਪਿੰਡ ਗੱਗੜ ਕੇ, ਵੈਸੇ ਸ਼ਾਹੂਕਾਰਾਂ ਦੀਆਂ ਹਵੇਲੀਆਂ ਵੀ ਇਹ ਕਿਹਾ ਜਾਂਦਾ ਵਾ, ਪਰ ਇੱਥੇ ਵੀ ਹੁਣ ਢਾਹ ਲੱਗੀ ਪਈ ਹੈ ਸਾਹਮਣੇ। ਹੁਣ ਥੋੜਾ ਟਾਈਮ ਪਹਿਲੋਂ ਆ ਵੀਰ ਜੀ ਨੂੰ ਸੱਦਿਆ ਸੀ, ਇਸੇ ਕਰਕੇ ਮੈਂ ਕਿਹਾ ਛੇਤੀ ਤੁਸੀਂ ਇੱਥੇ ਪਹੁੰਚੋ। ਦਲੀਏ ਦੀ ਦੇਗ ਲਾਈ ਸੀ ਇੱਥੇ, ਉੱਥੇ ਦਰਿਆ ਦੇ ਵਿੱਚ ਦਲੀਏ ਦੇਗ ਪਾ ਕੇ ਢਾਹ ਲੱਗੀ ਪਈ ਹੈ। ਘੱਟ ਤੋਂ ਘੱਟ 20 ਤੋਂ 25 ਕਿੱਲੇ ਥਾਂ ਰੋੜ ਕੇ ਲੈ ਗਿਆ ਢਾਹ ਦੇ ਵਿੱਚ। ਤੇ ਇਹ ਸਾਰਾ ਇੱਕੇ ਤਿੰਨ ਚੌਹਾਂ ਘਰਾਂ ਦੀ ਜ਼ਮੀਨ ਰੁੜ ਚੁੱਕੀ ਇੱਥੇ ਦੀ। ਜੇ ਆਉਣ ਵਾਲੇ ਸਮੇਂ ਦੇ ਵਿੱਚ ਮੰਨ ਕੇ ਚਲੋ ਰਾਹਤ ਸਮੱਗਰੀ ਆਪਾਂ ਨੂੰ ਇੱਥੇ ਚਾਹੀਦੀ ਹੈ। ਬਾਕੀ ਰਾਸ਼ਨ ਤਾਂ ਬਿਲਕੁਲ ਪੂਰਾ ਆ ਚੁੱਕਾ ਹੈ, ਵਾਧੂ ਆ ਚੁੱਕਾ। ਜੇ ਕੋਈ ਆਖੇ ਕਿ ਕਿਸੇ ਨੂੰ ਕੋਈ ਚੀਜ਼ ਨਹੀਂ ਮਿਲੀ, ਉਹ ਤਾਂ ਗੱਲ ਹੈਗੀ ਝੂਠੀ। ਤੇ ਜੇ ਹੁਣ ਆਪਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਚੀਜ਼ ਚਾਹੀਦੀ ਹੈ, ਜਿਵੇਂ ਆਹ ਵੀਰ ਲੁਧਿਆਣੇ ਤੋਂ ਚੱਲ ਕੇ ਆਏ ਆ, ਮੈਂ ਤਾਂ ਬਹੁਤ ਧੰਨਵਾਦ ਕਰਦਾ ਇਹਨਾਂ ਵੀਰਾਂ ਦਾ ਕਿ ਜਿਹੜੇ ਪਹਿਲੋਂ ਸੁਲਾ ਵੇਖਣ ਆਉਂਦੇ ਆ, ਜਿਹੜਾ ਵੇਖ ਕੇ ਜਾਊ, ਪਹਿਲੋਂ ਜਾਇਜ਼ਾ ਲੈ ਕੇ ਜਾਊ ਕਿੱਥੇ ਕਿਹੜੀ ਚੀਜ਼ ਦੀ ਲੋੜ ਹੈ, ਉਸ ਹਿਸਾਬ ਤੇ ਜਿਹੜਾ ਉਹ ਬਿਲਕੁਲ ਸਹੀ ਹੈ, ਕਿਉਂਕਿ 1000 ਰੁਪਈਏ ਦਾ ਜਿਹੜਾ ਹੁਣ ਤੇਲ ਲਾਇਆ ਨਾ ਇਹਨਾਂ ਨੂੰ, ਉਹ ਫਾਇਦੇਮੰਦ ਹੈ।
ਬਾਬਾ ਜੀ, ਹੁਣ ਲੋਕਾਂ ਨੂੰ ਕੀ ਚੀਜ਼ ਦੀ ਜ਼ਿਆਦਾ ਜ਼ਰੂਰਤ ਪੈ ਰਹੀ ਹੈ?
ਹੁਣ ਇਸ ਟਾਈਮ ਇੱਥੇ ਜ਼ਿਆਦਾ ਜ਼ਰੂਰਤ ਹੈਗੀ ਹੈ DAP ਖਾਦ ਦੀ, ਕਿਉਂਕਿ ਉਹ 1350 ਦਾ ਗੱਟਾ ਆਉਂਦਾ ਹੈ। ਤੇ ਰਕਬਾ ਜੇ ਫੱਤੇ ਵਾਲਾ ਪਿੰਡ ਉਹਦਾ 550 ਕਿੱਲਾ ਹੈ, ਆਲੇ ਵਾਲੇ ਦਾ 2000 ਏਕੜ ਹੈ ਜ਼ਮੀਨ ਹੈਗੀ। ਜੇ ਹਿਸਾਬ ਤੇ ਆਸ਼ੀਕਾ ਪਿੰਡ ਦਾ ਰਕਬਾ 400-500 ਕਿੱਲਾ ਹੁੰਦਾ ਹੈ, ਜੇ ਹਿਸਾਬ ਤੇ ਰਕਬੇ ਨਾ, ਉਸ ਹਿਸਾਬ ਤੇ ਉਹਨਾਂ ਨੂੰ ਡਾਈ ਦੀ ਲੋੜ ਹੈ। ਡਾਈ ਸਾਰਿਆਂ ਤੋਂ ਮਹਿੰਗੀ ਵਸਤੂ ਹੈ ਜਿਹੜੀ ਆਪਾਂ ਖਰੀਦ ਨਹੀਂ ਸਕਦਾ, ਕਿਉਂ ਡੁੱਬੇ ਤੋਂ ਪਹਿਲੋਂ ਪਏ ਆ ਤੇ ਡਾਈ ਹੁਣ ਖਰੀਦ ਨਹੀਂ ਸਕਦੇ ਹੈਗੇ। ਤੇ ਬੀਜ ਦੀ ਗੱਲ ਹੈ, ਕੋਈ ਸੰਗਤਾਂ ਜਥੇਬੰਦੀਆਂ ਲੈ ਕੇ ਆਈਆਂ ਸੀ, ਕਿਉਂਕਿ ਇਹ ਜਿਹੜੀ ਰਸਦ ਨਾ ਸਰਕਾਰਾਂ ਨੇ ਨਹੀਂ ਆਪਾਂ ਨੂੰ ਪ੍ਰੋਵਾਈਡ ਕਰਨੀ। ਇਹ ਤਾਂ ਆਪਣੀਆਂ ਜਥੇਬੰਦੀਆਂ, ਜਿਵੇਂ ਭਾਈ ਅੰਮ੍ਰਿਤਪਾਲ ਦੀ ਟੀਮ ਨੇ ਵੀ ਉਹ ਘਰ ਗੋਦ ਲੈਣ ਡਏ ਆ, ਖਾਲਸਾ ਏਡ ਵਾਲੇ ਵੀ ਉਹ ਵੀ ਬੋਰਡ ਲਾਈ ਜਾਣ ਡਏ ਆਪਦੇ, SF ਵਾਲੇ ਵੀ, ਉਹਨਾਂ ਫੱਤੇ ਵਾਲੇ ਵੀ ਬੋਰਡ ਲਾਤਾ ਕਿ ਉਹ ਵੀ ਘਰ ਗੋਦ ਲਈ ਜਾਣ ਡਏ। ਇਹ ਜਿਹੜੇ ਨਾ ਜਥੇਬੰਦੀਆਂ ਇਹ ਕਰਨ ਡਈਆਂ ਉਤਸ਼ਾਹ, ਜਿਵੇਂ ਹੁਣ ਵੀਰ ਹੁਣੀ ਲੁਧਿਆਣੇ ਤੋਂ ਚੱਲ ਕੇ ਆਏ ਨੇ, ਇਹ ਮਾਤੜ ਗਰੀਬ ਪਰਿਵਾਰ ਨਾ, ਬਾਬਾ ਜੀ ਤੁਸੀਂ ਉਹ ਸਾਨੂੰ ਵਿਖਾਓ ਤੇ ਅਸੀਂ ਉਹ ਕਵਰੇਜ ਕਰਦੇ ਉਹਨੂੰ ਬਣਵਾਉਣੇ ਆ, ਕਿਸੇ ਦੀ ਹੈਲਪ ਆਪਾਂ ਕਰਦੇ ਆ। ਇਹਦਾ ਹੈਲਪ ਦੇ ਨਾਲ ਹੈਲਪ ਹੋਣੀ, ਜਿਵੇਂ ਸਮਰੱਥ ਬਾਬੇ ਨਾਨਕ ਨੇ ਭੇਜਿਆ ਇਹਨੂੰ ਕੋਈ ਰਾਹ ਦੇਣ ਵਾਸਤੇ, ਕੱਲ ਯੂਪੀ ਤੋਂ ਸੰਗਤ ਆਈ ਸੀ, ਉਹ ਵੀ ਇਸ ਤਰ੍ਹਾਂ ਕਿਸੇ ਨੇ ਟੂਮਾਂ ਵੇਚੀਆਂ, ਦੱਸ ਕੇ ਗਏ, ਬਿਆਨ ਕਰਕੇ ਗਏ ਮੁਸਲਮਾਨ ਭਾਈਚਾਰੇ ਵਾਲੇ। ਆਂਦੇ ਸਾਂ ਹੁਣ ਇਸ ਟਾਈਮ ਜਿਹੜਾ ਅਸੀਂ ਪੰਜਾਬ ਦੇ ਨਾਲ ਖੜੇ ਨਾ, ਪਿੱਛੇ ਸਾਰੇ ਅਮੀਰ ਨਹੀਂ ਹੁੰਦੇ। ਜਿਵੇਂ ਇੱਕ ਪਿੰਡ ਦੇ ਵਿੱਚੋਂ, ਇੱਕ ਨਗਰ ਦੇ ਵਿੱਚੋਂ ਰਸਦ ਇਕੱਠੀ ਕਰਨੀ ਸਾਰੇ, ਉਹ ਵੀ ਮੌਲਾਨਾ ਕੋਈ ਇੱਕ ਮੌਲਵੀ ਹੈ, ਕੋਈ ਅਬੀਮ ਜਾਂ ਵੱਡੇ ਵੱਡੇ ਅਹੁਦੇਦਾਰ ਜਿਹੜੇ ਸਮਰਾਜਦਾਰ ਹੈਗੇ ਆ, ਮੌਲਵੀ ਸਾਹਿਬ, ਉਹ ਸਾਰੇ ਆਪੋ ਆਪਣੀ ਰਸਦ ਲੈ ਕੇ ਆਏ ਤੇ ਕੱਲ ਰਸਦ ਇੱਥੇ ਆਸ਼ੀਕੇ ਵੰਡ ਕੇ ਗਏ, ਫੱਤੇ ਵਾਲੇ ਵੀ ਵੰਡ ਕੇ ਗਏ, ਆਲੇ ਵਾਲੇ ਵੀ ਵੰਡ ਕੇ ਗਏ। ਕਹਿਣ ਦਾ ਮਤਲਬ ਆਪਾਂ ਸਹੀ ਰਾਹ ਦੱਸਦੇ ਆ ਅੱਗੇ ਤੇ ਜੇ ਕਿਸੇ ਨੇ ਆਉਣਾ ਨਾ ਕੋਈ ਵਾਧੂ ਰਾਸ਼ਨ ਵੀ ਲੈ ਕੇ ਆਉਂਦੇ ਆ, ਵੰਡਾ ਕੇ।
ਸੰਗਤ ਆਉਂਦੀ ਹੈ ਤੇ ਫਿਰ ਲੈ ਕੇ
ਆ ਵੀਰ ਜੀ ਪਹਿਲਾਂ ਪੱਟੀ ਤੋਂ ਸਿੰਗਰ ਸਾਹਿਬ ਨੇ, ਸਾਨੂੰ ਨਹੀਂ ਪਤਾ ਇਹ ਸਿੰਗਰ ਹੀ, ਇਹ ਆ ਦੋ ਤਿੰਨ ਵਾਰੀ ਇਹਨਾਂ ਸਲਾਹ ਲਈ ਹੈ ਕਿ ਬਾਬਾ ਜੀ ਕਿਹੜੀ ਚੀਜ਼ ਆਪਾਂ ਨੂੰ ਚਾਹੀਦੀ ਇੱਥੇ ਤੇ ਤੁਸੀਂ ਸਾਨੂੰ ਉਹ ਲਿਖਾ ਦਿਓ।
ਬਾਬਾ ਜੀ, ਹੁਣ ਜੋ ਕਿਸ ਕਿਸ ਇਲਾਕੇ 'ਚ ਜ਼ਿਆਦਾ ਪਾਣੀ ਖੜਾ ਵਾ, ਤੁਹਾਨੂੰ ਇਸ ਚੀਜ਼ ਬਾਰੇ ਸਾਰੀ ਨੌਲੇਜ ਹੋਊਗੀ, ਤੁਸੀਂ ਤਾਂ ਇੱਧਰ ਰਹਿੰਦੇ ਹੋ ਜ਼ਿਆਦਾ।
ਹੁਣ ਤਾਂ ਬੰਡਾਲੇ ਵਾਲੀ ਸਾਈਡ ਤੇ ਪਾਣੀ ਅੱਗੇ ਖੜਾ ਪਿਆ, ਜਾਂ ਇੱਥੇ ਢਾਬ ਸਾਰ ਹੁਣ ਢਾਹ ਲੱਗੀ ਪਈ ਏ। ਇੱਥੇ ਉਹ ਢਹਿਣ ਡਿਆ, ਬਾਬਿਆਂ ਦਾ ਦਰਬਾਰ ਵੀ ਅੱਧਾ ਗੁੱਠ ਲੈ ਗਈ ਇਸ ਪਿੱਛੋਂ ਢਾਹ ਦੇ ਨਾਲ। ਤੇ ਕੁਝ ਫੱਤੇ ਵਾਲੀ ਸਾਈਡ ਤੇ ਵੀ, ਆਲੇ ਵਾਲੀ ਸਾਈਡ ਤੇ ਵੀ ਉਹ ਰੇਤਾ ਚੜ ਗਈ ਏ, ਬਥੇਰੀ ਜ਼ਿਆਦਾ ਚੜ ਗਈ, ਉੱਥੇ ਵੀ ਪੈਲੀ ਬਣਨ ਦੇ ਯੋਗ ਆ, ਬਣ ਜਾਣੀ ਹੋਰ 10-20 ਦੇ ਉਹਨਾਂ ਨੂੰ ਸੁੱਕ ਜਾਣਾ। ਪਰ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਤੁਹਾਨੂੰ ਮੀਡੀਆ ਦੇ ਰਾਹੀਂ ਕਿ ਜਿਹੜੀ ਸੰਗਤ ਰਾਤ ਨੂੰ ਆਵੇ, ਦਿਨੇ ਆਵੇ, 24 ਘੰਟਿਆਂ ਦਾ ਲੰਗਰ ਲੱਗਾ ਫੱਤੇ ਵਾਲੇ, ਉੱਥੇ ਆਪਣੇ ਕੋਲ ਇੰਤਜ਼ਾਮ ਹੀ ਹੈਗਾ ਪੂਰਾ ਪ੍ਰੋਪਰ ਪਿੰਡ ਵਾਲਿਆਂ ਵੱਲੋਂ, ਕਿ ਪਿੰਡ ਵਾਲਿਆਂ ਦਾ ਪੂਰਾ ਸਮਰਥਨ ਹੈ ਨਾਲ। ਤੇ ਉੱਥੇ ਸਕੂਲ ਹੈਗਾ ਬਿਲਡਿੰਗ ਵਿੱਚ, ਉਹਦੇ ਵਿੱਚ ਘੱਟ ਤੋਂ ਘੱਟ 100 ਤੋਂ ਬੰਦਾ 150 ਤੱਕ ਰਹਿ ਸਕਦਾ। ਜਿਹੜਾ ਵੀ ਕੋਈ ਰਾਤ ਨੂੰ ਹੀ ਆਉਂਦਾ, ਦਿਨੇ ਹੀ ਆਉਂਦਾ, ਉਹਨਾਂ ਦੀ ਸੇਵਾ ਹੀ ਫੁੱਲ, ਲੰਗਰ ਦੇ ਵਿੱਚ ਹੀ ਫੁੱਲ ਹੈ। ਇਹ ਉਨਾ ਚਿਰ ਲੰਗਰ ਨਹੀਂ ਇੱਥੋਂ ਚੁਕੀਚੇਗਾ ਜਿੰਨਾ ਚਿਰ ਲੋਕਾਂ ਦੀਆਂ ਜ਼ਮੀਨਾਂ ਨਹੀਂ ਬਣ ਜਾਂਦੀਆਂ। ਜਿਨ੍ਹਾਂ ਜਿਨ੍ਹਾਂ ਨੂੰ ਅਸੀਂ ਨੰਬਰ ਵੰਡੇ ਆ ਕਿ ਸਲਾਹ ਦੇਣ ਵਾਸਤੇ ਕਿ ਕਿਸੇ ਨੇ ਖਾਦ ਲੈ ਕੇ ਆਉਣੀ ਹੈ, ਕਿਸੇ ਨੇ ਬੀਜ ਲੈ ਕੇ ਆਉਣਾ ਹੈ, ਕਿਸੇ ਨੇ ਡੀਜ਼ਲ ਲੈ ਕੇ ਆਉਣਾ ਹੈ, ਉਨਾ ਚਿਰ ਇਹ ਲੰਗਰ ਵੀ ਫੱਤੇ ਵਾਲੇ 13-13 ਉੱਥੇ ਚੱਲਦਾ ਰਹੇਗਾ।
ਜੀ। ਸੋ ਇਹ ਬਾਬਾ ਜੀ ਨੇ ਕਿਹਾ ਵੀ ਜੋ ਫੱਤੇ ਵਾਲਾ ਲੰਗਰ ਆ ਉਹ ਵੀ ਲਗਾਤਾਰ ਚੱਲਦਾ ਰਹੇਗਾ। ਸੋ ਇੱਥੋਂ ਜੋ ਲੁਧਿਆਣੇ ਤੋਂ ਮਾਜਰੀ ਪਿੰਡ ਤੋਂ ਜੋ ਲੋਕ ਇੱਥੇ ਪਹੁੰਚੇ ਨੇ ਤੇ ਬਾਬਾ ਜੀ ਨਾਲ ਵਿਚਾਰ ਵਟਾਂਦਰਾ ਵੀ ਕੀਤਾ, ਇਹਨਾਂ ਦੇ ਰਾਹੀਂ ਉਹ ਕਹਿ ਰਹੇ ਨੇ ਕਿ ਵੀ ਜੋ ਸਹੂਲਤ ਹੈ, ਜੋ ਮਦਦ ਕਰਨੀ ਚਾਹੁੰਦੇ ਨੇ, ਉਹ ਇੱਕ ਗਰੀਬ ਪਰਿਵਾਰ ਆ ਜਾਂ ਜਿਸ ਪਰਿਵਾਰ ਨੂੰ ਉਸ ਚੀਜ਼ ਦੀ ਜ਼ਰੂਰਤ ਆ, ਉੱਥੇ ਤੱਕ ਇਹ ਵੀ ਪਹੁੰਚਦੀ ਕਰ ਦੇਣ। ਸੋ ਸਾਡੇ ਨਾਲ ਅਵਤਾਰ ਸਿੰਘ ਜੀ। ਅਵਤਾਰ ਜੀ, ਤੁਸੀਂ ਮਾਜਰੀ ਤੋਂ ਪਹੁੰਚੇ ਹੋ, ਤੁਹਾਡੀ ਗੱਲਬਾਤ ਹੋਈ ਆ, ਕੀ ਕਹਿਣਾ ਚਾਹੁੰਦੇ ਜੀ?
ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਪੰਜਾਬ 'ਚ ਜਿਹੜੇ ਅੱਜ ਏਰੀਏ 'ਚ ਮਾਝੇ ਦੇ ਵਿੱਚ ਹੜ੍ਹ ਆਏ ਆ, ਸਾਡੇ ਭਰਾ ਵਾ, ਕੋਈ ਵੱਡੇ ਆ, ਕੋਈ ਛੋਟੇ ਆ, ਔਰ ਪ੍ਰਮਾਤਮਾ ਨੇ ਸਾਨੂੰ ਸਾਰੇ ਨਗਰ ਮਾਜਰੀ ਨੂੰ ਬਲ ਬਖਸ਼ਿਆ। ਅਸੀਂ ਪਿੰਡ ਦੇ ਵਿੱਚ ਪੂਰਾ ਪਿੰਡ ਇਕੱਠਾ ਹੋ ਕੇ ਜੋ ਮਾਇਆ ਅਸੀਂ ਇਕੱਠਾ ਕੀਤੀ ਆ, ਉਹਦਾ ਇੱਕ ਵਿਚਾਰਧਾਰਾ ਲਈ ਗਏ ਵੀ ਆਪਾਂ ਮੌਕੇ ਦੇ ਹਾਲਾਤ ਦੇਖ ਕੇ, ਲੋਕਾਂ ਨਾਲ ਵਾਰਤਾਲਾਪ ਕਰਕੇ ਜੋ ਲੋਕਾਂ ਨੂੰ ਸਹਾਇਤਾ ਦੀ ਲੋੜ ਹੋਵੇ ਉਹ ਪਹੁੰਚਾਈ ਜਾਵੇ। ਤੇ ਇਹਦੇ ਵਿੱਚ ਸਾਡੇ ਸਾਰੇ ਹੀ ਨਗਰ ਦੀ ਸਹਿਮਤੀ ਆ, ਪਿੰਡ ਮਾਜਰੀ ਦੀ ਕੋਈ ਦੋ ਰਾਏ ਨਹੀਂ ਹੈਗੀ। ਸਾਰਾ ਪਿੰਡ ਪੂਰਾ ਪੱਬਾ ਭਾਰ ਆ ਹੈਲਪ ਕਰਨ ਲਈ। ਤੇ ਹੁਣ ਅਸੀਂ ਜਿੱਦਾਂ ਲੋਕਾਂ ਨੂੰ ਮਿਲੇ ਆ, ਉਹਨਾਂ ਨੇ ਲੋਕਲ ਪਿੰਡ ਆਲੇ ਦੁਆਲੇ ਦੇ ਪਿੰਡ, ਅਸੀਂ 10-12 ਪਿੰਡਾਂ ਦਾ ਦੌਰਾ ਕਰ ਚੁੱਕੇ ਹਾਂ। ਜੋ ਮੇਨ ਗੱਲ ਆ ਰਹੀ ਆ, ਇੱਕ ਤਾਂ ਜਿਵੇਂ ਗਰੀਬ ਪਰਿਵਾਰ ਨੇ ਜਿਨ੍ਹਾਂ ਦੇ ਬਿਲਕੁਲ ਹੀ ਮਕਾਨ ਢਹੇ ਹੋਏ ਆ, ਉਹਨਾਂ ਦੀ ਹੈਲਪ। ਦੂਜੀ ਗੱਲ ਹੈਗੀ ਆ ਵੀ ਜਿਹੜੇ ਗਰੀਬ ਘਰ ਆ, ਜਿਨ੍ਹਾਂ ਦੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਆ, ਉਹ ਫੀਸ ਨਹੀਂ ਦੇ ਸਕਦੇ, ਉਹ 'ਤੇ ਵੀ ਨਿਗਾਹ ਗੌਰ ਕੀਤੀ ਜਾਊਗੀ ਪਿੰਡ ਜਾ ਕੇ। ਤੀਜੀ ਗੱਲ, ਜਿਵੇਂ ਹੁਣ ਲੋਕਾਂ ਨੇ ਫਸਲ ਬੀਜਣੀ ਆ ਮਹੀਨੇ ਨੂੰ ਜਾਂ 2 ਮਹੀਨਿਆਂ ਨੂੰ ਜਾਂ 1.5 ਮਹੀਨੇ ਨੂੰ, ਕੋਈ ਰਿਓ ਖਾਦ ਦੀ ਲੋੜ ਆ ਜਾਂ ਕਣਕ ਦੇ ਬੀਜ ਦੀ ਲੋੜ ਆ, ਉਹ ਵੀ ਅਸੀਂ ਪਿੰਡ ਜਾ ਕੇ ਆਪਦਾ ਪੂਰਾ ਲੋਕਾਂ 'ਚ ਬਹਿ ਕੇ ਮਸਲਾ ਹੱਲ ਕਰਾਂਗੇ। ਔਰ ਜਿਹੜੇ ਜਿਹੜੇ ਪਿੰਡਾਂ 'ਚ ਅਸੀਂ ਜਾ ਰਹੇ ਹਾਂ, ਜਿਹੜੇ ਜ਼ਿਆਦਾ ਪ੍ਰਭਾਵਿਤ ਹੋਏ ਆ, ਉਹਨਾਂ ਦਾ ਅਸੀਂ ਫੋਨ ਨੰਬਰ ਵੀ ਲੈ ਰਹੇ ਹਾਂ, ਆਪਦਾ ਫੋਨ ਨੰਬਰ ਦੇ ਵੀ ਰਹੇ ਹਾਂ। ਔਰ ਜਿਵੇਂ ਆ ਗੁਰਦੁਆਰਾ ਸਾਹਿਬ ਬਾਬਾ ਜੀ ਦਾ ਲੰਗਰ ਚਲਾਇਆ, ਇਹ ਵੀ ਹੈਲਪ ਦੀ ਲੋੜ ਆ ਇੱਥੇ ਵੀ, ਕਿਉਂਕਿ ਹਰ ਵਕਤ ਲੰਗਰ 'ਚ ਇੱਥੇ ਵੀ ਅਸੀਂ ਧਿਆਨ ਹਾਂਜੀ, ਬਹੁਤ ਸੰਗਤ ਆਉਂਦੀ ਹੈ।
ਇੱਥੇ ਬਹੁਤ ਸੰਗਤ ਆਉਂਦੀ ਨਾ ਲਗਾਤਾਰ।
ਜਿਵੇਂ ਹੁਣ ਅਸੀਂ ਵੀ 10-12 ਪਿੰਡਾਂ ਦਾ ਦੌਰਾ ਕਰਦੇ, ਸਾਨੂੰ ਵੀ ਚਾਹ ਪਾਣੀ ਦੀ ਲੋੜ ਪਈ, ਚਲੋ ਪਰਮਾਤਮਾ ਦੀ ਕਿਰਪਾ, ਸਾਨੂੰ ਵੀ ਲੰਗਰ ਪਾਣੀ ਸਾਰਾ ਕੁਝ ਇੱਥੇ ਪ੍ਰਬੰਧ ਮਿਲਿਆ ਔਰ ਬਾਬਾ ਜੀ ਨੇ ਸਾਨੂੰ ਬਹੁਤ ਵਧੀਆ ਗਾਈਡਨੈਸ ਦਿੱਤੀ ਆ। ਅਸੀਂ ਇਸੇ ਗਾਈਡਨੈਸ ਨੂੰ ਇੱਥੋਂ ਜੋ ਕੁਛ ਇਕੱਠਾ ਕਰਕੇ ਅਸੀਂ 10-12 ਬੰਦੇ ਆਏ ਆ ਪਿੰਡੋਂ, ਜਾ ਕੇ ਪਿੰਡ ਦੇ ਵਿੱਚ ਫੇਰ ਸੱਤ ਦੇ ਵਿੱਚ ਇਕੱਠੇ ਹੋ ਕੇ ਵਿਚਾਰ ਵਟਾਂਦਰਾ ਕਰਕੇ ਅਸੀਂ ਆਉਂਦੇ ਟਾਈਮ 'ਚ ਹੈਲਪ ਲੈ ਕੇ ਆਵਾਂਗੇ।
ਸੋ ਇਹਨਾਂ ਨੇ ਕਿਹਾ ਵੀ ਉਹ ਪਿੰਡ, ਇਹ ਪਿੰਡੋਂ ਆਏ ਆ ਜੀ, ਮਾਜਰੀ ਪਿੰਡ ਤੋਂ, ਜੋ ਲਗਾਤਾਰ ਇੱਥੇ ਗੱਲਬਾਤ ਵੀ ਕਰ ਰਹੇ ਨੇ। ਸੋ ਇਹ ਉਹਨਾਂ ਲੋਕਾਂ ਦੀ ਮਦਦ ਕਰਨਾ ਚਾਹੁੰਦੇ ਨੇ ਕਿ ਵੀ ਜਿਨ੍ਹਾਂ ਦੀ ਬਿਲਕੁਲ ਹੀ ਹਾਲਤ ਖਰਾਬ ਹੋ ਚੁੱਕੀ ਆ, ਜਿਨ੍ਹਾਂ ਦੇ ਘਰ ਢਹਿ ਚੁੱਕੇ ਨੇ। ਸੋ ਬਾਬਾ ਜੀ, ਕੀ ਕਹਿਣਾ ਚਾਹੋਗੇ? ਹੋਰ ਵੀ ਕੁਝ ਬੋਲਣਾ ਚਾਹੁੰਦੇ ਜੀ?
ਹਾਂਜੀ, ਇੱਕ ਮੈਸੇਜ ਹੋਰ ਦੇਣਾ ਚਾਹੁੰਦਾ, ਕਿਉਂਕਿ ਅਸੀਂ ਜਦੋਂ ਦਾ ਇੱਥੇ ਬਾਬਾ ਫਤਿਹ ਵਾਲੇ ਲੰਗਰ ਚਲਾਇਆ ਨਾ 13-13 ਬਾਬੇ ਨਾਨਕ ਦਾ, ਅਸੀਂ ਬੋਰਡ ਨਹੀਂ ਲਾਇਆ ਕੋਈ, ਨਾ ਅਸੀਂ ਕੋਈ ਲੋਗੋ ਲਾਇਆ ਅਤੇ ਨਾ ਕੋਈ ਨੰਬਰ ਕਨੈਕਟ ਨੰਬਰ ਦਿੱਤਾ ਹੈ, ਕਿਉਂਕਿ ਸਾਡੀ ਸਮਰੱਥਾ ਨਹੀਂ ਹੈਗੀ ਪੈਸਾ ਕਮਾਉਣ ਦੀ। ਅਸੀਂ ਤਾਂ ਇੱਥੇ ਬਾਬੇ ਨਾਨਕ ਦਾ ਨਾਂ ਕਮਾਉਣ ਵਾਸਤੇ ਆਏ ਹਾਂ। ਅਤੇ ਦੂਜਾ ਇਹ ਜਿਹੜਾ ਹੁਣ ਨਾ ਤੁਹਾਨੂੰ ਨੰਬਰ ਦੇਣ ਲੱਗੇ ਹਾਂ, ਇਹ ਉਹਨਾਂ ਵੀਰਾਂ ਵਾਸਤੇ ਦੇਣ ਲੱਗੇ ਹਾਂ ਕਿ ਜਿਨ੍ਹਾਂ ਨੇ ਕੋਈ ਸਲਾਹ ਲੈਣ ਵਾਸਤੇ, ਜਿਹੜੇ ਨਹੀਂ ਆ ਸਕਦੇ, ਜਿਵੇਂ ਵੀਰ ਜੀ ਹੋਣੀ 1000 ਕਿਲੋਮੀਟਰ ਕੋਈ ਆਉਂਦਾ, 100 ਕਿਲੋਮੀਟਰ ਲੁਧਿਆਣੇ ਤੋਂ ਚੱਲ ਕੇ ਆਏ, ਅਤੇ ਉਸ ਬਹੁਤ 'ਚ ਆਪਾਂ ਨੰਬਰ ਤੁਹਾਨੂੰ ਦੇ ਸਕਦੇ ਹਾਂ, ਪਰ ਇਸ ਨੰਬਰ ਦੇ ਉੱਤੇ ਆਪਾਂ ਨੂੰ ਕਿਸੇ ਨੇ ਪੈਸਾ ਨਹੀਂ ਪਾਉਣਾ ਹੈਗਾ। ਕਿ ਹਾਂ, ਜਿਹਨੇ ਸਲਾਹ ਲੈਣੀ ਉਹ ਸਲਾਹ ਲੈ ਸਕਦਾ, ਕਿੱਥੇ ਕਿਹੜੀ ਚੀਜ਼ ਦੀ ਜ਼ਰੂਰਤ ਹੈ ਉਸ ਹਿਸਾਬ 'ਤੇ ਆਪਾਂ ਨੰਬਰ ਦੱਸ ਸਕਦੇ ਹਾਂ। ਉਹ ਆਪਾਂ ਬੋਲ ਦਿੰਦੇ ਨੰਬਰ ਜੀ 73475 28890, 73475 28890।
ਜੀ ਨੰਬਰ ਦਾ ਆਪਾਂ ਨੰਬਰ ਵੀ ਤੁਹਾਨੂੰ ਦਰਸ਼ਕੋ ਦੱਸ ਦਿੱਤਾ ਕਿ ਵੀ ਜੇ ਤੁਸੀਂ ਸੰਪਰਕ ਕਰਨਾ, ਸਿਰਫ ਇਹਦੇ ਇਸ ਨੰਬਰ ਤੇ ਪੈਸੇ ਨਹੀਂ ਪਾਉਣੇ। ਉਹਨਾਂ ਨੇ ਕਿਹਾ ਵੀ ਸਾਨੂੰ ਸਲਾਹ ਲੈ ਸਕਦੇ ਆ ਵੀ ਕਿਸ ਪਿੰਡ ਦੇ ਵਿੱਚ ਜਾਂ ਕਿਸ ਘਰ ਨੂੰ ਜੋ ਜ਼ਰੂਰਤ ਹੈ, ਤੁਸੀਂ ਇਹਨਾਂ ਨਾਲ ਬਾਬਾ ਜੀ ਨਾਲ ਗੱਲਬਾਤ ਕਰ ਸਕਦੇ ਆ। ਸੋ ਸਭ ਤੋਂ ਮੇਨ ਗੱਲ ਅਸੀਂ ਇਹ ਕਰਨੀ ਚਾਹੁੰਦੇ ਹਾਂ ਕਿ ਆਹ ਸਾਡੇ ਵੀਰ ਨੇ, ਜਦੋਂ ਅਸੀਂ ਇੱਥੇ ਆਏ ਤਾਂ ਸਭ ਤੋਂ ਪਹਿਲਾਂ ਇਹ ਵੀਰ ਸਾਨੂੰ ਗਾਈਡ ਕੀਤਾ ਇਹਨਾਂ ਨੇ, ਤੇ ਪਿੰਡ ਦੇ ਲੋਕ ਜਿਹੜੇ ਮਾਜਰੀ ਪਿੰਡ ਤੋਂ ਆਏ ਸੀ ਉਹਨਾਂ ਨੂੰ ਵੀ ਇਹਨਾਂ ਨੇ ਗਾਈਡ ਕੀਤਾ। ਸੋ ਇੱਥੇ ਸਾਨੂੰ ਹੈ ਕਿ ਵੀਰ ਗਾਇਕ ਵੀ ਨੇ, ਤੋਂ ਪਹਿਲਾਂ ਵੀ ਇਹਨਾਂ ਨੇ ਬਹੁਤ ਇੱਥੇ ਸੇਵਾ ਕੀਤੀ ਆ। ਜਦੋਂ ਪਾਣੀ ਆਇਆ ਸੀ ਉਦੋਂ ਵੀ ਇਹਨਾਂ ਨੇ ਬਹੁਤ ਜ਼ਿਆਦਾ ਸੇਵਾ ਕੀਤੀ ਆ। ਸੋ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਕੋਈ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਆਪਣਾ ਘਰ-ਬਾਰ ਛੱਡ ਕੇ ਇੱਥੇ ਸੇਵਾ ਕਰਨੀ ਤੇ ਉਹ ਬਹੁਤ ਵੱਡੀ ਗੱਲ ਹੁੰਦੀ ਆ। ਤੇ ਇਹੀ ਇੱਕ ਪੰਜਾਬ ਦੀ, ਸਾਡੇ ਪੰਜਾਬ ਦੀ ਸਭ ਤੋਂ ਵੱਡੀ ਕਲਾ ਲਾ ਲਓ, ਸਾਨੂੰ ਗੁਰੂਆਂ ਦੀ ਬਖਸ਼ਿਸ਼ ਲਾ ਲਓ, ਤੇ ਇਹੀ ਸਭ ਤੋਂ ਵੱਡੀ ਹੈ ਕਿ ਇਹ ਵੀਰ ਲਗਾਤਾਰ ਇੱਥੇ ਸੇਵਾ ਕਰ ਰਹੇ। ਵੀਰ ਜੀ, ਤੁਹਾਡਾ ਆਪਣਾ ਨਾਮ ਕੀ ਹੈ ਤੇ ਪੂਰਾ ਨਾਮ?
ਮੇਰਾ ਨਾਮ ਜੀ ਪੰਜਾਬੀ ਲੋਕ ਗਾਇਕ ਆ ਗੁਰਦੇਵ ਪੱਧਰੀ ਹੈ।
ਜੀ ਜੀ।
ਹਾਂਜੀ, ਤੇ ਅਸੀਂ ਜੋੜੀ ਵੀ ਆ, ਆਲੀਆ ਅਣਜਾਣ ਮੇਰੇ ਨਾਲ ਗਾਉਂਦੇ ਨੇ, ਡਿਊਟ ਗਾਉਂਦੇ, ਸੋਲੋ ਵੀ ਗਾਉਂਦੇ ਆ। ਤੇ ਜਦੋਂ ਆਹ ਮਾਹੌਲ ਵੇਖਿਆ ਤੇ ਸਾਡੇ ਤੋਂ ਰਿਹਾ ਨਹੀਂ ਗਿਆ। ਅਸੀਂ ਜਿੰਨੀ ਜੋਗੇ ਅਸੀਂ ਵੀ ਸੇਵਾ ਕੀਤੀ ਤੇ ਜਿਹੜਾ ਸੇਵਾ ਕਰਨਾ ਚਾਹੁੰਦਾ ਉਹਨੂੰ ਸਹੀ ਗਾਈਡੈਂਸ ਦਿੰਦੇ ਅਸੀਂ। ਬਸ ਇਸੇ ਲਈ ਭਰਾਵਾਂ ਨੇ ਹੁਕਮ ਲਾਇਆ ਸੀਗਾ, ਮਨਜਿੰਦਰ ਮਾਲਚੱਕ ਮੇਰਾ ਮਾਮਾ ਜੀ ਦਾ ਲੜਕਾ, ਉਹਨਾਂ ਦੱਸਿਆ ਵੀ ਭਰਾ ਜੀ ਆ ਰਹੇ ਆ ਤੇ ਤੁਸੀਂ ਉਹਨਾਂ ਨੂੰ ਗਾਈਡ ਕਰਨਾ, ਸੋ ਮੈਂ ਉਹਨਾਂ ਨਾਲ ਆ ਗਿਆ।
ਤੁਸੀਂ ਤਾਂ ਉਦੋਂ ਦੇਖਿਆ ਹੋਊਗਾ ਵੀ ਕਿਸ ਤਰ੍ਹਾਂ ਦੇ ਹਾਲਾਤ ਸੀਗੇ, ਤੁਸੀਂ ਲਗਾਤਾਰ ਇੱਥੇ ਸੇਵਾ ਕਰ ਰਹੇ ਹੋ।
ਹਾਲਾਤ ਬਹੁਤ ਮਾੜੇ ਸੀਗੇ, ਹੁਣ ਵੀ ਮਾੜੇ ਆ ਹਾਲਾਤ, ਉਦੋਂ ਵੀ ਬਹੁਤ ਮਾੜੇ ਸੀ। ਉਦੋਂ ਪਾਣੀ ਦਾ ਹੀ ਪਤਾ ਨਹੀਂ ਕਿਹੜੇ ਪਾਸੇ ਉਹਨੇ ਢਾਹ ਲਾ ਦੇਣੀ ਆ ਤੇ ਕਿਆ ਫਸਲਾਂ ਦੀਆਂ ਫਸਲਾਂ ਤੇ ਪਿੰਡਾਂ ਦੇ ਪਿੰਡ ਤਬਾਹ ਹੋ ਜਾਣੇ ਆ। ਉਦੋਂ ਵੀ ਅਸੀਂ ਆਉਂਦੇ ਰਹੇ, ਬਹੁਤ ਟਰਾਲੀਆਂ ਆਉਂਦੀਆਂ ਰਹੀਆਂ, ਸੇਵਾ ਬਹੁਤ ਹੁਣ ਘਟੀ ਸੇਵਾ, ਉਦੋਂ ਬਹੁਤ ਸੇਵਾ ਲਈ ਆਉਂਦੇ ਰਹੇ ਆ ਤੇ ਜ਼ਰੂਰਤ ਹੋਣਾ ਜ਼ਿਆਦਾ ਸੇਵਾ ਹੁਣ ਜ਼ਰੂਰਤ ਆ ਸੇਵਾ ਦੀ।
ਹੁਣ ਜ਼ਰੂਰਤ ਆ ਜੀ, ਤੇ ਹੁਣ ਕਿਉਂ ਲੱਗਦਾ ਵੀ ਹੁਣ ਟਰਾਲੀਆਂ ਉਨੀਆਂ ਨਹੀਂ ਆ ਰਹੀਆਂ ਜਾਂ ਉਹਨਾਂ ਰਾਸ਼ਨ ਜਾਂ ਜਿਸ ਚੀਜ਼ ਦੀ ਜ਼ਰੂਰਤ ਨਹੀਂ ਪਹੁੰਚ ਰਹੀ?
ਨਹੀਂ, ਬਹੁਤ ਫਰਕ ਪੈ ਗਿਆ ਇਸ ਚੀਜ਼ ਦਾ।
ਅੱਛਾ ਜੀ।
ਮੈਂ ਅੱਜ ਜਦੋਂ ਪਹਿਲਾਂ ਆਇਆ ਸੀਗਾ ਉਦੋਂ ਕੁਝ ਹੋਰ ਮਾਹੌਲ ਸੀਗਾ, ਅੱਜ ਵੇਖਦਾ ਜਿਹੜਾ ਤੇ ਅੱਜ ਮਾਹੌਲ ਕੁਝ ਹੋਰ ਆ। ਕਿਉਂ ਜਦੋਂ ਪਾਣੀ ਆਉਂਦਾ ਨਾ ਤੇ ਹਰ ਇੱਕ ਇਨਸਾਨ ਭੱਜ ਕੇ ਆਉਂਦਾ, ਕੋਈ ਤਾਂ ਮੇਰੇ ਵਰਗੇ ਵੀਡੀਓ ਬਣਾਉਂਦੇ ਆ ਜਾ ਕੇ ਵੇਖੀਏ, ਕਈ ਆਪਣੇ ਰੰਗ ਚਮਕਾਉਣ ਆਉਂਦੇ। ਸੋ ਇਸ ਵੇਲੇ ਜ਼ਿਆਦਾ ਜ਼ਰੂਰਤ ਆ
ਜੀ,
ਜਿਹੜੇ ਫਸਲਾਂ ਡੁੱਬੀਆਂ, ਜਿੱਥੇ ਰੇਤਾ ਚੜੀ ਆ, ਉਹਨਾਂ ਨੂੰ ਡੀਜ਼ਲ ਦੀ ਵੀ ਜ਼ਰੂਰਤ ਆ, ਉਹਨਾਂ ਨੂੰ ਬੀਜਾਂ ਦੀ ਜ਼ਰੂਰਤ ਆ, ਉਹਨਾਂ ਨੂੰ ਖਾਦਾਂ ਦੀ ਜ਼ਰੂਰਤ ਆ। ਤੇ ਜਿਹੜੇ ਬੋਰਾਂ ਦੇ ਵਿੱਚ ਪਾਣੀ ਪੈ ਚੁੱਕਾ, ਜਿਹੜੇ ਬੋਰ ਖਰਾਬ ਹੋ ਚੁੱਕੇ ਆ, ਘਰਾਂ ਦੇ ਘਰ ਢਹਿ ਚੁੱਕੇ ਆ, ਇਸ ਵੇਲੇ ਸਾਡੀ ਜ਼ਰੂਰਤ ਉਹਨਾਂ ਨੂੰ ਬਹੁਤ ਜ਼ਿਆਦਾ ਤੇ ਸਾਨੂੰ ਲੋੜ ਆ ਸਾਨੂੰ ਅੱਗੇ ਆਉਣ ਦੀ ਇਸ ਚੀਜ਼ ਦੀ।
ਸੋ ਇਹਨਾਂ ਦਾ ਇਹ ਕਹਿਣਾ ਕਿ ਵੀ ਹੁਣ ਥੋੜਾ ਅੱਗੇ ਨਾਲੋਂ ਜੋ ਸੰਗਤਾਂ ਨੇ ਉਹ ਘਟ ਗਈਆਂ ਨੇ ਤੇ ਜ਼ਰੂਰਤ ਤਾਂ ਹੋਣਾ, ਕਿਉਂਕਿ ਪਾਣੀ ਦਾ ਵਹਾਅ ਜੋ ਘਟ ਚੁੱਕਿਆ ਵਾ, ਹੁਣ ਜੋ ਪਾਣੀ ਜੋ ਸੁੱਕ ਚੁੱਕਿਆ, ਪਰ ਫਸਲਾਂ ਤਬਾਹ ਹੋ ਚੁੱਕੀਆਂ, ਇੱਥੇ ਹੁਣ ਬਿਮਾਰੀ ਵੀ ਫੈਲ ਰਹੀ ਹੈ, ਵੀ ਉਸ ਚੀਜ਼ ਦੀ ਵੀ ਜ਼ਰੂਰਤ ਆ ਹੁਣ ਲਗਾਤਾਰ ਹੁਣ। ਸੋ ਦਰਸ਼ਕੋ, ਹੁਣ ਸਾਨੂੰ ਜ਼ਰੂਰਤ ਆ ਕਿ ਵੀ ਆਪਾਂ ਹੁਣ ਜਿਸ ਤਰ੍ਹਾਂ ਪਹਿਲਾਂ ਆਉਂਦੇ ਨਾ ਉਸੇ ਤਰ੍ਹਾਂ ਹੀ ਹੁਣ ਇੱਥੇ ਮਦਦ ਲਈ ਪਹੁੰਚੀਏ, ਹੁਣ ਬਹੁਤ ਜ਼ਿਆਦਾ ਜ਼ਰੂਰਤ ਹੈ। ਸੋ ਮਾਜਰੀ ਦੇ ਜੋ ਹੋਰ ਵੀ ਇੱਥੇ ਵੀਰ ਪਹੁੰਚੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਕੀ ਸੋਚਿਆ ਜਿਸ ਤਰ੍ਹਾਂ ਤੁਸੀਂ ਪਿੰਡ ਦੇ ਵਿੱਚ ਲਗਾਤਾਰ ਅਨਾਉਂਸਮੈਂਟ ਵੀ ਕਰ ਰਹੇ ਹੋ, ਦੱਸਿਆ ਜਿਸ ਤਰ੍ਹਾਂ ਵੀਰ ਨੇ ਦੱਸਿਆ ਕਿ ਤੁਹਾਨੂੰ ਕੀ ਤੁਹਾਡੇ ਦਿਲ ਵਿੱਚ ਕੀ ਆਇਆ?
ਵੀਰ ਜੀ, ਸਾਰਿਆਂ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਆ ਕੇ ਜੋ ਹਾਲਾਤ ਦੇਖੇ, ਗਰਾਊਂਡ ਲੈਵਲ ਤੇ ਉਤਰ ਕੇ ਦੇਖਿਆ ਵੀ ਅੱਜ ਤੋਂ ਹੜ੍ਹਾਂ ਦੇ ਟਾਈਮ ਦੇ ਵਿੱਚ ਜਿਸ ਦਿਨ ਪਾਣੀ ਆਇਆ ਉਸ ਦਿਨ ਹਾਲਾਤ ਸੀ ਵੀ ਇੱਥੇ ਬਹੁਤ ਜ਼ਿਆਦਾ ਟਰਾਲੀਆਂ ਆ ਰਹੀਆਂ ਸੀ। ਅੱਜ ਲੋਕਾਂ ਦਾ ਉਹ ਚੀਜ਼ ਨੂੰ ਧਿਆਨ ਕੁਛ ਹੱਦ ਤੱਕ ਘੱਟ ਚੁੱਕਿਆ ਔਰ ਜਿਹੜੀਆਂ ਨਵੀਆਂ ਪ੍ਰੋਬਲਮਾਂ ਲੋਕਾਂ ਨੂੰ ਆ ਰਹੀਆਂ ਇੱਥੇ, ਅਸੀਂ 10 ਪਿੰਡਾਂ ਦਾ ਤਕਰੀਬਨ ਦੌਰਾ ਕਰ ਦਿੱਤਾ ਤੇ ਉੱਥੋਂ ਲੋਕਾਂ ਨੂੰ ਵਿਚਾਰ ਕੀਤੀ ਤੇ ਉੱਥੋਂ ਪਤਾ ਲੱਗਿਆ ਵੀ ਕੀ ਕੀ ਹੈਲਪ ਦੀ ਲੋੜ ਆ। ਸਾਰਿਆਂ ਨਾਲੋਂ ਪਹਿਲਾਂ ਤਾਂ ਜਿਹੜੇ ਮੰਨ ਲਓ ਵੀ 1-2 ਏਕੜ ਵਾਲੇ ਜ਼ਿਮੀਂਦਾਰ ਆ, ਉਹਨਾਂ ਦੇ ਕੋਲੇ ਨਾ ਤਾਂ ਆਪਣੇ ਗਾਰ ਕੱਢਣ ਲਈ ਟਰੈਕਟਰ ਆ ਤੇ ਨਾ ਉੱਦਾਂ ਦੇ ਉਹਨਾਂ ਦੇ ਫਾਈਨੈਂਸ਼ੀਅਲੀ ਤੌਰ 'ਤੇ ਵੀ ਉਹ ਸਟਰੋਂਗ ਨਹੀਂ ਗੇ ਵੀ ਕਿਰਾਏ 'ਤੇ ਕਢਵਾ ਲੈਣਗੇ, ਜਾਂ ਉਹਨਾਂ ਦੀ ਆ ਕੇ ਇੱਥੇ ਹੈਲਪ ਕਰਨ ਦੀ ਲੋੜ ਆ।
ਤੇ ਫਿਰ ਜਿਵੇਂ ਜਿਹੜੇ ਗਰੀਬ ਤਬਕੇ ਦੇ ਲੋਕ ਆ ਜਾਂ ਕੋਈ ਵਿੱਚੋਂ, ਜਿਵੇਂ ਬਾਬਾ ਜੀ ਨਾਲ ਗੱਲਬਾਤ ਦੌਰਾਨ ਸਾਨੂੰ ਪਤਾ ਲੱਗਿਆ ਵੀ ਕੁਛ ਪਰਿਵਾਰ ਇਹੋ ਜਿਹੇ ਜਿਹਨਾਂ 'ਤੇ ਕੁਦਰਤੀ ਕਰੋਪੀ ਬਿਮਾਰੀ ਆ ਤੇ ਉਹਨਾਂ ਦਾ ਘਰ ਡਿੱਗ ਪਿਆ। ਵਿੱਚੋਂ ਕੁਛ ਪਰਿਵਾਰ ਇਹੋ ਜਿਹੇ ਵੀ ਹੁੰਦਾ ਵੀ ਜਿਹਨਾਂ ਨੂੰ ਐਟ ਏ ਟਾਈਮ ਉਹ ਹੈਲਪ ਦੀ ਲੋੜ ਆ। ਉਹੋ ਜਿਹੇ ਪਰਿਵਾਰ ਜਾਂ ਇੱਕ ਪਰਿਵਾਰ ਦੀਆਂ ਕਹਿੰਦੇ ਪੰਜ ਸੱਤ ਡੰਗਰ ਸੀਗੇ, ਉਹ ਸਾਰੇ ਹੀ ਮਰ ਗਏ। ਉਹ ਚੀਜ਼ਾਂ ਲਈ ਵੀ ਜਾਣੀ ਇੱਥੇ ਗਰਾਊਂਡ ਲੈਵਲ 'ਤੇ ਆ ਕੇ, ਇੱਥੇ ਆ ਕੇ ਦੇਖੋ ਵੀ ਕਿੰਨਾਂ ਨੂੰ ਅਸਲ ਲੋੜ ਆ। ਅਸੀਂ ਬਕਾਇਦਾ ਸਾਰੇ ਪਿੰਡਾਂ 'ਚ ਦੌਰਾ ਕਰਕੇ ਤੇ ਉਹਨਾਂ ਦੇ ਕੰਟੈਕਟ ਨੰਬਰ ਲੈ ਕੇ ਜਿਨ੍ਹਾਂ ਨੂੰ ਲੋੜ ਆ, ਅਸੀਂ ਨਾਲ ਦੀ ਨਾਲ ਨੋਟ ਕਰ ਰਹੇ ਹਾਂ ਨੰਬਰ। ਫਿਰ ਅਸੀਂ ਸਾਰੇ ਆਪਦੇ ਨਗਰ ਦੇ ਵਿੱਚ ਜਾ ਕੇ ਸਲਾਹ ਦੇ ਨਾਲ ਵੀ ਜਿੱਥੇ ਜਿੱਥੇ ਸਾਨੂੰ ਲੋੜ ਅਸੀਂ ਮਹਿਸੂਸ ਕਰਾਂਗੇ, ਉੱਥੇ ਉੱਥੇ ਅਸੀਂ ਇਹ ਤਾਂ ਨਹੀਂ ਕਹਿ ਸਕਦੇ ਵੀ ਅਸੀਂ ਬਹੁਤ ਹੈਲਪ ਕਰ ਦਿਆਂਗੇ, ਪਰ ਜਿੰਨੇ ਜੋਗੇ ਪਰਮਾਤਮਾ ਨੇ ਸਾਨੂੰ ਕੀਤਾ, ਅਸੀਂ ਉਨੀ ਵੱਧ ਤੋਂ ਵੱਧ ਹੈਲਪ ਇੱਥੇ ਪਹੁੰਚਾਵਾਂਗੇ।
ਸੋ ਇਹਨਾਂ ਦਾ ਵੀ ਇਹੀ ਕਹਿਣਾ ਕਿ ਵੀ ਜੋ ਮਦਦ ਪਹਿਲਾਂ ਅਸੀਂ ਸੋਸ਼ਲ ਮੀਡੀਆ ਦੇ ਰਾਹੀਂ ਦੇਖੀ ਜਾ ਰਹੇ ਸੀਗੇ ਜਦੋਂ ਪਾਣੀ ਸੀ, ਪਰ ਉਦੋਂ ਨਾਲੋਂ ਹੁਣ ਮਦਦ ਬਹੁਤ ਘੱਟ ਪਹੁੰਚ ਰਹੀ ਹੈ। ਸੋ ਇਹਨਾਂ ਨੇ ਕਿਹਾ ਵੀ ਅਸੀਂ ਜੋ ਪਿੰਡ ਜਾ ਕੇ ਸਲਾਹ ਕਰਾਂਗੇ, ਜੋ ਵੀ ਇੱਥੇ ਹੁਣ ਪੂਰਾ ਜਾਇਜ਼ਾ ਲੈ ਕੇ ਚੱਲੇ ਨੇ ਵੀ ਇੱਥੇ ਕੀ ਚੀਜ਼ ਦੀ ਜ਼ਰੂਰਤ ਆ, ਜਿੰਨਾ ਵੀ ਸਾਤੋਂ ਹੋ ਸਕਿਆ ਉਨੀ ਅਸੀਂ ਮਦਦ ਕਰਾਂਗੇ। ਸੋ ਇਹਨਾਂ ਦਾ ਵੀ ਇਹੀ ਕਹਿਣਾ ਕਿ ਵੀ ਪਹਿਲਾਂ ਇੱਥੇ ਆ ਕੇ ਦੇਖਿਆ ਜਾਵੇ ਵੀ ਇਹਨਾਂ ਲੋਕਾਂ ਨੂੰ ਕੀ ਚੀਜ਼ ਚਾਹੀਦੀ ਆ, ਕਿਸ ਕਿਸ ਚੀਜ਼ ਦੀ ਜ਼ਰੂਰਤ ਆ, ਵੀ ਉਹੀ ਪਿੰਡਾਂ ਦੇ ਵਿੱਚ ਪਿੰਡ ਇਕੱਠੇ ਹੋ ਕੇ ਵੀ ਇੱਥੇ ਰਾਸ਼ਨ ਪਾਣੀ, ਰਾਸ਼ਨ ਦੀ ਜ਼ਰੂਰਤ ਆ ਜਾਂ ਡੀਜ਼ਲ ਦੀ ਜ਼ਰੂਰਤ ਆ ਜਾਂ ਖਾਦ ਦੀ ਜ਼ਰੂਰਤ ਆ, ਵੀ ਉਹੀ ਇਹਨਾਂ ਲੋਕਾਂ ਨੂੰ ਦਿੱਤੀ ਜਾਵੇ ਜਾਂ ਘਰ ਪਾਉਣ ਵਾਲੇ ਆ ਤਾਂ ਉਹ ਪਵਾਏ ਜਾਣ। ਸੋ ਆਓ ਆਪਾਂ ਪੰਜਾਬ ਦੇ ਲੋਕੋ ਜਿਸ ਤਰ੍ਹਾਂ ਪਹਿਲਾਂ ਮਦਦ ਕੀਤੀ ਆ, ਉਸੇ ਤਰ੍ਹਾਂ ਹੁਣ ਆਪਾਂ ਡਟ ਕੇ ਇਹਨਾਂ ਦੀ ਹੋਰ ਮਦਦ ਕਰੀਏ। ਜਿਸ ਤਰ੍ਹਾਂ ਇਹਨਾਂ ਦੇ ਘਰ ਢਹਿ ਚੁੱਕੇ ਨੇ, ਘਰ ਬਣਾਈਏ, ਜੋ ਇਹਨਾਂ ਨੂੰ ਜ਼ਰੂਰਤ ਆ ਉਹ ਦਈਏ। ਸੋ ਪਰਮਾਤਮਾ, ਇਹ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ ਤੇ ਇੱਥੇ ਕੋਈ ਵੀ ਘਾਟ ਨਹੀਂ ਤੇ ਹਮੇਸ਼ਾ ਹੀ ਪੰਜਾਬ ਹੌਸਲੇ ਵਿੱਚ ਰਿਹਾ ਤੇ ਚੜ੍ਹਦੀ ਕਲਾ ਵਿੱਚ ਰਹੇਗਾ। ਦੇਖਦੇ ਰਹੋ Prime Savera, ਜਸਵਿੰਦਰ ਸਿੰਘ ਡਾਂਗੀਆਂ ਦੇ ਨਾਲ।